ਉਹ ਬਦਲੇ ਹਵਾਵਾਂ ਦੇ ਸੀ ਰੁੱਖ ਭੀਮ ਨੇ, ਤੋੜ ਦਿੱਤੇ ਸਾਡੇ ਸਾਰੇ। ਬਲਵਿੰਦਰ ਵਿੱਕੀ ਜੀ, ਮੇਰਾ ਭਰਾ ਕਾਲਾ ਪ੍ਰਧਾਨ ਜੀ, ਸੋ ਸਾਡੇ ਰਹੀਮਪੁਰ ਡੇਰੇ ਤੋਂ ਬਾਬਾ ਜੀ ਆਏ ਸਨ, ਬਾਬਾ ਪ੍ਰਗਟ ਨਾਥ ਜੀ, ਉਹਨਾਂ ਕੋਲੋਂ ਬਹੁਤ ਕੁਝ ਮਿਲਦਾ ਸਿੱਖਣ ਨੂੰ। ਉਹ ਬਦਲੇ ਹਵਾਵਾਂ ਦੇ ਸੀ ਰੁੱਖ ਭੀਮ ਨੇ, ਤੋੜ ਦਿੱਤੇ ਸਾਡੇ ਸਾਰੇ ਦੁੱਖ ਭੀਮ ਨੇ। ਤਾਈਓ ਉਹ ਦਿਲਾਂ ਦੇ ਉੱਤੇ ਰਾਜ ਕਰਦਾ, ਉੱਚਾ ਰੁਤਬਾ ਹਮੇਸ਼ਾ ਰਹਿਣਾ ਏ ਜਨਾਬ ਦਾ। ਉਹ ਜਿੰਨਾ ਚਿਰ ਫੈਨ ਰਹਿਣਾ ਜਿਉਂਦੇ ਜੱਗ ਤੇ, ਚੱਲਦਾ ਰਹਿਣਾ ਏ ਸਿੱਕਾ ਬਾਬਾ ਸਾਹਿਬ ਦਾ। ਉਹ ਜਿੰਨਾ ਚਿਰ ਫੈਨ ਰਹਿਣਾ ਜਿਉਂਦੇ ਜੱਗ ਤੇ, ਚੱਲਦਾ ਰਹਿਣਾ ਏ ਸਿੱਕਾ ਬਾਬਾ ਸਾਹਿਬ ਦਾ। ਫਿਰ ਸਦੀਆਂ ਤੋਂ ਜੋ ਰਾਜ ਬਖਸ਼ਿਆ, ਇੱਕ ਦਿਨ ਲੈਣਾ ਖੋਹ। ਭੀਮ ਰਾਓ ਦੀ ਗੱਲ ਕਰਨਗੇ ਜੋ ਦੇਸ਼ ਤੇ ਰਾਜ ਕਰਨਗੇ ਉਹ। ਆ ਮੇਰੀਆਂ ਭੈਣਾਂ ਦੇਸ਼ ਤੇ ਰਾਜ ਕਰਦੀਆਂ, ਇਹ ਬਦੌਲਤ ਭੀਮ ਰਾਓ ਦੀ। ਇਹ ਜਿਹੜੀਆਂ ਅੱਜ ਤੁਸੀਂ ਬਰਾਬਰ ਦਾ ਬੈਠੀਆਂ ਹੋ, ਉਹ ਇੱਕੋ ਇੱਕ ਰਹਿਬਰ ਨੇ ਜਿਨ੍ਹਾਂ ਨੇ ਤੁਹਾਨੂੰ ਅਧਿਕਾਰ ਲੈ ਕੇ ਦਿੱਤੇ ਆ। ਮੈਂ ਕੱਲ੍ਹ ਕਿਸੇ ਨਾਈ ਦੇ ਬੈਠਾ ਸੀ, ਭਾਜੀ, ਉਹ ਗੱਲ ਜ਼ਰੂਰੀ ਸ਼ੇਅਰ ਵੀ ਕਰਨੀ ਆ। ਤੇ ਮੈਂ ਕਿਹਾ, ਭਾਜੀ ਕੋਈ ਗੱਲ ਨਹੀਂ, ਚੱਕਦੇ ਆ। ਸ਼ੂਦਰ ਫਿਲਮ ਮੈਂ ਕਿਹਾ ਲਾ ਜਰਾ। ਇੱਕ ਮੁੰਡਾ ਕਹਿੰਦਾ ਵੀ ਇਹ ਸਟੋਰੀ ਕਿਹਦੀ ਆ? ਮੈਂ ਕਿਹਾ, ਭਾਈ ਸਾਹਿਬ, ਇਹ ਸਟੋਰੀ ਆਪਣੀ ਆ, ਸਟੋਰੀ ਇਹ ਆਪਣੀ ਆ। ਕਹਿੰਦਾ, ਅੱਛਾ। ਉਹ ਮੈਂ ਕਿਹਾ, ਯਾਰ, ਤੁਹਾਡੇ ਮਾਈਂਡ ਦੇ ਵਿੱਚ ਗੱਲਾਂ ਹੀ ਐਸੀਆਂ ਬਿਠਾ ਦਿੱਤੀਆਂ ਕਿ ਅਸੀਂ ਉਹ ਸਾਰਾ ਕੁਝ ਭੁੱਲ ਕੇ ਬੈਠੇ ਆ। ਉਹ ਬਦਲੇ ਹਵਾਵਾਂ ਦੇ ਸੀ ਰੁੱਖ ਭੀਮ ਨੇ, ਤੋੜ ਦਿੱਤੇ ਸਾਡੇ ਸਾਰੇ ਦੁੱਖ ਭੀਮ ਨੇ।
ਬਦਲੇ ਹਵਾਵਾਂ ਦੇ ਸੀ ਰੁੱਖ ਭੀਮ ਨੇ, ਤੋੜ ਦਿੱਤੇ ਸਾਡੇ ਸਾਰੇ ਦੁੱਖ।